ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਕਿਚਨ ਟਿਪ। ਜਲਦੀ ਨਾਲ ਆਪਾਂ ਕਿਚਨ ਟਿਪ ਜਿਹੜੀ ਆ ਆਪਣੀ ਸਟਾਰਟ ਕਰਦੇ ਹਾਂ। ਦੋਸਤੋ, ਐਡੀ ਕਿ ਜ਼ਬਰਦਸਤ ਕਿਚਨ ਟਿਪ ਹੈ, ਤੁਸੀਂ ਵੀਡੀਓ ਨੂੰ ਪੂਰਾ ਵੇਖਿਓ। ਸਿਰਫ ਦੋ ਤਿੰਨ ਮਿੰਟ ਦੀ ਵੀਡੀਓ ਹੈ ਤੇ ਦੋ ਤਿੰਨ ਮਿੰਟਾਂ ਦੇ ਵਿੱਚ ਆਪਾਂ ਬਹੁਤ ਹੀ ਵਧੀਆ ਜਿਹੜੀ ਚੀਜ਼ ਆ, ਇੱਕ ਲਿਕੁਇਡ ਜਿਹੜਾ ਆਪਾਂ ਬਣਾ ਦੇਣਾ। ਉਹ ਲਿਕੁਇਡ ਦਾ ਇੰਨਾ ਕੁ ਜ਼ਿਆਦਾ ਫਾਇਦਾ ਹੋਊਗਾ ਕਿ ਤੁਸੀਂ ਕਹੋਗੇ ਕਿ ਹਾਂ ਬਈ ਇਹ ਤਾਂ ਬਹੁਤ ਹੀ ਕਮਾਲ ਦੀ ਚੀਜ਼ ਬਣਾ ਦਿੱਤੀ ਆ। ਸੋ ਦੋਸਤੋ, ਬਿਨਾਂ ਟਾਈਮ ਵੇਸਟ ਕੀਤੇ ਹੋਏ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਲਿਕੁਇਡ ਦੇ ਵੱਲ ਕਿ ਉਹ ਆਪਾਂ ਲਿਕੁਇਡ ਜਿਹੜਾ ਵਾ ਕਿਵੇਂ ਬਣਾਉਣਾ ਆ। ਸਭ ਤੋਂ ਪਹਿਲਾਂ ਤੁਸੀਂ ਲੈਣਾ ਇੱਕ ਫਰਾਈ ਪੈਨ ਤੇ ਉਹਦੇ ਵਿੱਚ ਪਾ ਦੇਣਾ ਇੱਕ ਬਰਫ਼ ਦਾ ਡੂੰਘਾ ਤੇ ਤੁਸੀਂ ਬਾਲ ਦੇਣੀ ਆਪਣੀ ਗੈਸ। ਗੈਸ ਦਿੱਤੀ ਬਾਲ ਤੇ ਇਹਨੇ ਹੋ ਜਾਣਾ ਹੌਲੀ ਹੌਲੀ ਮੈਲਟ। ਤੇ ਦੋਸਤੋ, ਇਸ ਤੋਂ ਬਾਅਦ ਤੁਸੀਂ ਪਾਉਣਾ ਹੈ ਆਪਣੇ ਘਰ ਦਾ ਇੱਕ ਹਾਰਪਿਕ ਬਰਫ਼ ਦੇ ਉੱਤੇ। ਤੁਸੀਂ ਵੀ ਕਹਿਣਾ ਇਹ ਕੀ ਬਣਾਈ ਜਾਂਦਾ, ਕੀ ਨਹੀਂ ਬਣਾਈ ਜਾਂਦਾ, ਪਰ ਦੋਸਤੋ ਜਿਹੜਾ ਇਹਦਾ ਕਮਾਲ ਹੋਊਗਾ ਨਾ ਲਾਸਟ ਤੇ, ਉਹ ਤੁਸੀਂ ਆਪੇ ਵੇਖੋਗੇ ਕਿ ਹਾਂ ਵੀ ਆਹ ਤੇ ਚੀਜ਼ ਜਿਹੜੀ ਆ ਬਹੁਤ ਹੀ ਕਮਾਲ ਦੀ ਬਣ ਚੁੱਕੀ ਹੈ। ਬਰਫ਼ ਨੂੰ ਦੋਸਤੋ ਤੁਸੀਂ ਹੌਲੀ ਹੌਲੀ ਜਿਹੜਾ ਵਾ ਮੈਲਟ ਹੋਣ ਦੇਣਾ। ਜਲਦੀ ਮੈਲਟ ਹੋਣ ਦੇ ਲਈ ਤੁਸੀਂ ਇਹਦੇ ਵਿੱਚ ਦੋ ਚਮਚੇ ਜਿਹੜੇ ਆਪਣੇ ਨਮਕ ਦੇ ਵੀ ਆ ਐਡ ਕਰ ਸਕਦੇ ਜੇ, ਪਾ ਸਕਦੇ ਜੇ। ਜਦੋਂ ਇਹਦੇ ਤੇ ਨਮਕ ਪੈ ਗਿਆ ਤਾਂ ਇਹ ਬੜੀ ਹੀ ਜਲਦੀ ਦੇ ਨਾਲ ਜਿਹੜਾ ਵਾ ਮੈਲਟ ਹੋਊਗੀ। ਤੇ ਦੋਸਤੋ, ਇਹਨੂੰ ਨਾਲ ਦੀ ਨਾਲ ਹੀ ਆਪਾਂ ਹਿਲਾਈ ਜਾਵਾਂਗੇ ਕਿ ਇਹ ਛੇਤੀ ਛੇਤੀ ਜਿਹੜਾ ਵਾ ਮੈਲਟ ਹੋਈ ਜਾਵੇ। ਤੇ ਦੋਸਤੋ, ਬਹੁਤ ਹੀ ਜਿਹੜਾ ਇਹਦਾ ਜ਼ਬਰਦਸਤ ਜਿਹੜਾ ਰਿਜ਼ਲਟ ਹੈ ਲਾਸਟ ਤੇ ਆਊਗਾ ਤੇ ਤੁਸੀਂ ਕਹਿਣਾ ਕਿ ਇਹ ਚੀਜ਼ ਜਿਹੜੀ ਹੈ ਬਣੂਗੀ ਕੀ, ਇਹਦਾ ਯੂਸੇਜ ਕੀ ਹੋਏਗਾ, ਤੇ ਉਹ ਸਾਰਾ ਮੈਂ ਤੁਹਾਨੂੰ ਨਾਲ ਨਾਲ ਵੀਡੀਓ ਤੇ ਦੱਸੀ ਜਾਊਂਗਾ ਕਿ ਇਹਦਾ ਯੂਜ਼ ਜਿਹੜਾ ਬਾਅਦ ਵਿੱਚ ਤੁਸੀਂ ਕਿਵੇਂ ਕਰਨਾ। ਇਹ 'ਚ ਹਜੇ ਦੋ ਚਾਰ ਜਿਹੜੀਆਂ ਚੀਜ਼ਾਂ ਵਾ ਹੋਰ ਆਪਾਂ ਐਡ ਕਰਨੀਆਂ ਵਾ, ਤੇ ਉਹ ਐਡ ਕਰਨ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਬਰਫ਼ ਨੂੰ ਮੈਲਟ ਕਰ ਲੈਣਾ ਹੈ। ਤੇ ਦੋਸਤੋ, ਇਹਨੂੰ ਮੈਲਟ ਹੁੰਦੇ ਹੁੰਦੇ ਹੀ ਆਪਾਂ ਇਹਦੇ ਵਿੱਚ ਇੱਕ ਜਿਹੜਾ ਵਾ ਆਪਣਾ ਘਰ ਦਾ ਨਿੰਬੂ ਹੁੰਦਾ ਆ ਉਹ ਲਵਾਂਗੇ ਤੇ ਨਿੰਬੂ ਵੀ ਇਹਦੇ ਵਿੱਚ ਆਪਾਂ ਜਿਹੜਾ ਵਾ ਨਿਚੋੜ ਦੇਵਾਂਗੇ। ਦੋਸਤੋ, ਯਕੀਨ ਮੰਨਿਓ ਕਿ ਇਹ ਜਿਹੜਾ ਤਰੀਕਾ ਹੈ ਨਾ ਬੜਾ ਹੀ ਕਾਰਗਰ ਤੇ ਬੜਾ ਹੀ ਜ਼ਬਰਦਸਤ ਤਰੀਕਾ ਆ ਜਿਹੜਾ ਆਪਾਂ ਇਹ ਲਿਕੁਇਡ ਬਣਾ ਰਹੇ ਹਾਂ। ਇਹਦਾ ਜਦੋਂ ਆਪਾਂ ਇਹਦੀ ਵਰਤੋਂ ਕਰਾਂਗੇ ਤੇ ਤੁਸੀਂ ਕਹੋਗੇ ਕਿ ਹਾਂ ਬਈ ਬਹੁਤ ਹੀ ਜਿਹੜੀ ਜ਼ਬਰਦਸਤ ਜਿਹੜੀ ਚੀਜ਼ ਆ ਉਹ ਬਣ ਚੁੱਕੀ ਆ। ਤੇ ਦੋਸਤੋ, ਇਹ ਦੇਖੋ ਥੋੜ੍ਹੀ ਜਿਹੀ ਜਿਹੜੀ ਬਰਫ਼ ਆ ਆਪਣੀ ਉਹ ਰਹਿ ਚੁੱਕੀ ਆ ਤੇ ਇਹਨੂੰ ਵੀ ਮੈਲਟ ਹੁੰਦੇ ਹੁੰਦੇ ਜਿੰਨਾ ਟਾਈਮ ਲੱਗਣਾ। ਦੋਸਤੋ, ਜਦੋਂ ਇਹ ਮੈਲਟ ਹੋ ਰਹੀ ਆ ਤੇ ਇਸ ਤੋਂ ਬਾਅਦ ਤੁਸੀਂ ਲੈਣਾ ਵਾ ਸਰਫ, ਠੀਕ ਹੈ ਨਾ, ਕੋਈ ਵੀ ਸਰਫ ਜਿਹੜਾ ਤੁਸੀਂ ਘਰ 'ਚ ਯੂਜ਼ ਕਰਦੇ ਹੋ ਕੱਪੜਿਆਂ ਦੇ ਲਈ, ਉਹਦੇ ਦੋ ਚਮਚੇ ਤੁਸੀਂ ਇਹਦੇ ਵਿੱਚ ਪਾ ਦੇਣੇ ਆ।
ਲਓ ਵੀ ਦੋਸਤੋ, ਦੋ ਚਮਚੇ ਆਪਾਂ ਇਹਦੇ ਵਿੱਚ ਪਾ ਦਿੱਤੇ ਆ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਹਿਲਾ ਲੈਣਾ ਹੈ। ਤੇ ਦੋਸਤੋ ਆਹ ਵੇਖੋ, ਆਪਣਾ ਜਿਹੜਾ ਸਰਫ ਸੀ ਉਹ ਪੈਂਦਾ, ਇਹ ਕਿੱਡਾ ਜਿਹੜਾ ਰਿਐਕਟ ਕਰਨ ਦਿਆ ਵਾ, ਮਿੰਟੋ ਮਿੰਟ ਇਹ ਜਿਹੜਾ ਵਾ ਪਾਣੀ ਵਾਈਟ ਜਿਹੜਾ ਹੋ ਚੁੱਕਾ ਹੈ। ਤੇ ਨਾਲ ਆਪਣਾ ਇੱਕ ਆਪਾਂ ਪਾ ਦਿੱਤਾ ਹਾਰਪਿਕ ਤੇ ਇੱਕ ਪਾ ਦਿੱਤਾ ਆਪਾਂ ਨਿੰਬੂ ਤੇ ਇੱਕ ਇਹਦੇ ਵਿੱਚ ਪਾ ਦਿੱਤਾ ਸਾਲਟ, ਠੀਕ ਹੈ ਨਾ। ਤੇ ਇਹਨੂੰ ਚੰਗੀ ਤਰ੍ਹਾਂ ਦੋਸਤੋ ਇਹਨੂੰ ਨਾ ਪੰਜ ਕੁ ਮਿੰਟ ਤੱਕ ਚੰਗੀ ਤਰ੍ਹਾਂ ਇਹਨੂੰ ਰੇਜਾ ਦਵਾਉਣਾ ਹੈ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਪਾਉਣਾ ਹੈ, ਕੀ ਨਹੀਂ ਪਾਉਣਾ, ਮੈਂ ਤੁਹਾਨੂੰ ਦੱਸ ਦੱਸਦਾ ਹਾਂ ਤੇ ਇਹਦਾ ਯੂਜ਼ ਕਿੱਦਾਂ ਕਰਨਾ ਉਹ ਵੀ ਮੈਂ ਤੁਹਾਨੂੰ ਦੱਸਦਾ। ਸੋ ਦੋਸਤੋ, ਹੁਣ ਆਪਣਾ ਇਹ ਜਿਹੜਾ ਬਿਲਕੁਲ ਆ ਬੋਇਲ ਹੋ ਚੁੱਕਾ ਤੇ ਇਸ ਤੋਂ ਬਾਅਦ ਤੁਸੀਂ ਕੀ ਪਾਉਣਾ, ਡਿਟੋਲ, ਕੋਈ ਵੀ ਜਿਹੜਾ ਵੀ ਤੁਸੀਂ ਆਪਣੇ ਘਰ 'ਚ ਹੈਂਡ ਵਾਸ਼ ਜਿਹੜਾ ਯੂਜ਼ ਕਰਦੇ ਹੋ ਨਾ, ਉਹ ਉਹ ਇਹਦੇ ਵਿੱਚ ਆਪਾਂ ਪਾ ਦੇਵਾਂਗੇ, ਠੀਕ। ਤੇ ਗੈਸ ਜਿਹੜਾ ਆਪਣਾ ਥੱਲੇ ਹਜੇ ਚੱਲਦਾ ਪਿਆ ਆ ਤੇ ਇਹ ਹੁਣ ਬਿਲਕੁਲ ਆਪਣਾ ਜਿਹੜਾ ਲਿਕੁਇਡ ਆ ਉਹ ਬਣ ਕੇ ਤਿਆਰ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇੱਕ ਵਾਰ। ਤੇ ਦੋਸਤੋ, ਇਸ ਤੋਂ ਬਾਅਦ ਤੁਹਾਨੂੰ ਕੀ ਚਾਹੀਦਾ, ਕੋਈ ਵੀ ਆਪਣੇ ਘਰ ਦੀ ਜਿਹੜੀ ਖਾਲੀ ਬੋਤਲ ਆ ਹਨਾ, ਉਹ ਲੈ ਲੈਣੀ ਆ ਤੇ ਉਹਦੇ ਵਿੱਚ ਆਪਾਂ ਜਿਹੜਾ ਇਹ ਵਾਲਾ ਲਿਕੁਇਡ ਆ ਭਰ ਲੈਣਾ ਆ। ਤੇ ਦੋਸਤੋ, ਜਦੋਂ ਇੱਕ ਵਾਰੀ ਆਪਣੀ ਇਹ ਭਰ ਗਈ, ਆਪਾਂ ਨੂੰ ਚਾਹੀਦੀ ਹੈ ਇੱਕ ਇਹ ਵਾਲੀ ਸਪਰੇਅ ਕਰਨ ਵਾਲੀ ਜਿਹੜੀ ਹੁੰਦੀ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਇਹਦੇ ਉੱਤੇ ਲਾ ਦੇਵਾਂਗੇ। ਲਓ ਵੀ ਦੋਸਤੋ, ਆਪਣਾ ਜਿਹੜਾ ਲਿਕੁਇਡ ਆ ਉਹ ਤੇ ਬਿਲਕੁਲ ਬਣ ਕੇ ਤਿਆਰ ਆ ਤੇ ਇਹਦਾ ਹੁਣ ਐਡਾ ਕਿ ਜ਼ਬਰਦਸਤ ਜਿਹੜਾ ਨਤੀਜਾ ਆ ਉਹ ਨਿਕਲਣਾ ਹੈ ਤੇ ਉਹ ਕੀ ਆ ਉਹ ਮੈਂ ਤੁਹਾਨੂੰ ਦੱਸਦਾ, ਆਜੋ। ਹਾਂਜੀ, ਲਓ ਵੀ ਦੋਸਤੋ, ਇਹਦਾ ਜਿਹੜਾ ਤਰੀਕਾ ਆ, ਇਹਨੂੰ ਆਪਾਂ ਯੂਜ਼ ਕਿੱਥੇ ਕਰਨਾ ਹੈ, ਇਹ ਜਿਹੜੀਆਂ ਆਪਣੀਆਂ ਘਰ ਦੀਆਂ ਟਾਈਲਾਂ ਹੁੰਦੀਆਂ ਹਨਾ, ਟਾਈਲਾਂ ਦੇ ਜਿਹੜੇ ਦੋਸਤੋ ਇਹ ਗੰਦੇ ਜਿਹੜੇ ਦਾਗ ਹੁੰਦੇ ਹਨ, ਜਿਹੜੇ ਬਹੁਤ ਹੀ ਜ਼ਿਆਦਾ ਜਿਹੜੇ ਜਿੱਦੀ ਦਾਗ ਹੁੰਦੇ ਆ ਹਨਾ, ਇਹ ਤੁਸੀਂ ਜਿਹੜੇ ਆ ਇਸ ਲਿਕੁਇਡ ਦੀ ਮਦਦ ਦੇ ਨਾਲ ਬਹੁਤ ਹੀ ਜਲਦੀ ਜਿਹੜਾ ਵਾ ਮਿਟਾ ਸਕਦੇ ਜੇ, ਹਟਾ ਸਕਦੇ ਆ। ਦੇਖੋ ਜਿੱਦਾਂ ਕਿ ਇਹ ਵਾਲੇ ਦਾਗ ਤੁਹਾਨੂੰ ਦਿਸਦੇ ਹੋਣੇ ਆ ਹਨਾ, ਤੇ ਇੱਕ ਇਹ ਜਿਹੜੇ ਆਪਣੇ ਵਾਸ਼ਰੂਮ ਦੇ ਫਲੋਰ ਦੇ ਜਿਹੜੇ ਗੰਦੇ ਜਿਹੜੇ ਆ ਇਹ ਵਾਲੇ ਦਾਗ ਹੁੰਦੇ ਆ, ਇਹ ਬੜੀ ਜਲਦੀ ਇਸ ਲਿਕੁਇਡ ਦੇ ਨਾਲ ਹਟ ਜਾਣਗੇ। ਤੇ ਉਹਨੂੰ ਜਿਹੜਾ ਵਾ ਸਪਰੇਅ ਜਿਹੜੀ ਆ ਉਹ ਆਪਾਂ ਇਹਨੂੰ ਮਾਰ ਦੇਵਾਂਗੇ ਚੰਗੀ ਤਰ੍ਹਾਂ। ਦੋਸਤੋ, ਉੱਦਾਂ ਕੀ ਹੁੰਦਾ ਕਿ ਇਹ ਵਾਲੇ ਜਿਹੜੇ ਦਾਗ ਹੈ ਜਲਦੀ ਲੱਥਦੇ ਹੀ ਨਹੀਂ ਆ, ਤੇ ਪਰ ਜਦੋਂ ਆਪਾਂ ਇਹਨੂੰ ਮਾਰ ਦੇਵਾਂਗੇ ਤੇ ਆਪਾਂ ਇਹਦੀ ਮਦਦ ਦੇ ਨਾਲ ਜਿਹੜਾ ਵਾ ਇਹਨੂੰ ਜਦੋਂ ਲਾਵਾਂਗੇ ਤਾਂ ਇਹ ਬਹੁਤ ਹੀ ਜਿਹੜਾ ਜਲਦੀ ਸਾਰੇ ਦਾਗ ਇਹਦੇ ਖਤਮ ਹੋ ਜਾਣਗੇ। ਤੇ ਦੋਸਤੋ, ਇਹਨੂੰ ਦੋ ਤਿੰਨ ਮਿੰਟ ਲਈ ਤੁਸੀਂ ਇੱਦਾਂ ਹੀ ਛੱਡ ਦੇਣਾ ਹੈ ਤੇ ਉਸ ਤੋਂ ਬਾਅਦ ਜਿਹੜਾ ਇਹਦਾ ਰਿਜ਼ਲਟ ਹੋਊਗਾ, ਤੁਸੀਂ ਇਹਦੇ ਦੇ ਇਹਦੇ ਨਾਲ ਜਦੋਂ ਹਲਕਾ ਜਿਹਾ ਇਹਨੂੰ ਮਾਰੋਗੇ ਤਾਂ ਬਹੁਤ ਹੀ ਜਲਦੀ ਜਿਹੜੀਆਂ ਤੁਹਾਡੀਆਂ ਟਾਈਲਾਂ ਵਾ ਐ ਚਮਚਮਾਉਂਦੀਆਂ ਤੇ ਚਿੱਟੀਆਂ ਨਿਕਲ ਆਉਣਗੀਆਂ। ਹਾਂਜੀ ਦੋਸਤੋ, ਦੋ ਮਿੰਟ ਜਿਹੜੇ ਆਪਣੇ ਹੋ ਚੁੱਕੇ ਆ ਇਹ ਜਿਹੜਾ ਲਿਕੁਇਡ ਪਾਏ ਨੂੰ, ਤੇ ਆਪਾਂ ਹੁਣ ਇੱਥੇ ਜਿਹੜਾ ਹੈ ਹਲਕਾ ਹਲਕਾ ਜਿਹੜਾ ਬਰੱਸ਼ ਫੇਰ ਕੇ, ਕੋਈ ਆਪਾਂ ਨੂੰ ਇੱਥੇ ਜ਼ੋਰ ਲਾਉਣ ਦੀ ਲੋੜ ਨਹੀਂ ਹੈਗੀ।
ਤੇ ਇੱਥੇ ਹੁਣ ਆਪਾਂ ਜਿਹੜਾ ਪਾਣੀ ਵੀ ਪਾ ਕੇ ਇੱਕ ਵਾਰੀ ਸਾਫ਼ ਕਰ ਦਾਂਗੇ। ਇਹ ਦੇਖੋ ਦੋਸਤੋ, ਹੁਣ ਜਿਹੜੀਆਂ ਆਪਣੀਆਂ ਵਾਸ਼ਰੂਮ ਦੀਆਂ ਟਾਈਲਾਂ ਸੀ, ਜਿਹੜੀਆਂ ਕਿ ਪਹਿਲਾਂ ਬਹੁਤ ਹੀ ਪੀਲੀਆਂ ਪਈਆਂ ਹੋਈਆਂ ਸੀ ਤੇ ਬਹੁਤ ਹੀ ਜਿਹੜੇ ਦਾਗ ਸੀ ਇਹਨਾਂ ਤੇ ਜੰਮੇ ਹੋਏ ਸੀ, ਬਟ ਹੁਣ ਜਿਹੜੇ ਸਾਰੇ ਦਾਗ ਆ ਉਹ ਬਹੁਤ ਹੀ ਸਫਾਈ ਦੇ ਨਾਲ ਲਹਿ ਚੁੱਕੇ ਆ ਤੇ ਬਹੁਤ ਹੀ ਆਪਾਂ ਨੂੰ ਇਹਨੂੰ ਮਲਣ ਦੀ ਜਾਂ ਕੋਈ ਘਸਾਉਣ ਦੀ ਲੋੜ ਨਹੀਂ ਪਈ, ਨਾ ਆਪਾਂ ਕੋਈ ਇਹਦੇ ਤੇ ਕੂਚਾ ਘਸਾਇਆ, ਨਾ ਕੋਈ ਹੋਰ ਚੀਜ਼, ਤੇ ਬਿਲਕੁਲ ਜਿਹੜੇ ਸਾਫ਼ ਹੋ ਚੁੱਕੇ ਤੇ ਆਪਣਾ ਫਲੋਰ ਵੀ ਜਿਹੜਾ ਹੈ ਬਹੁਤ ਸੋਹਣਾ ਕਲੀਨ ਹੋ ਚੁੱਕਾ ਹੈ। ਦੇਖੋ ਦੋਸਤੋ, ਆਪਣਾ ਫਲੋਰ ਵੀ ਬਿਲਕੁਲ ਜਿਹੜਾ ਹੈ ਉਹ ਕਲੀਨ ਹੋ ਚੁੱਕਾ ਹੈ ਹੁਣ, ਤੇ ਆਪਣੀਆਂ ਜਿਹੜੀਆਂ ਵਾਸ਼ਰੂਮ ਦੀਆਂ ਟਾਈਲਾਂ ਸੀ ਉਹ ਵੀ ਬਿਲਕੁਲ ਜਿਹੜੀਆਂ ਕਲੀਨ ਹੋ ਚੁੱਕੀਆਂ। ਦੋਸਤੋ, ਇਹ ਟਾਈਲਾਂ ਸਾਫ਼ ਕਰਨ ਲਈ ਟਿਪ ਜਿਹੜੀ ਹੈ ਸਭ ਤੋਂ ਜ਼ਬਰਦਸਤ ਟਿਪ ਹੈ। ਇਹ 'ਤੇ ਤੁਹਾਨੂੰ ਬਹੁਤਾ ਜ਼ਿਆਦਾ ਕੋਈ ਵੀ ਚੀਜ਼ ਜਿਹੜੀ ਹੈ ਘਸਾਉਣੀ ਨਹੀਂ ਪੈਣੀ ਤੇ ਨਾ ਹੀ ਕੋਈ ਬਹੁਤੀ ਚੀਜ਼ ਜਿਹੜੀ ਹੈ ਤੁਹਾਨੂੰ ਮਹਿੰਗੀ ਬਾਜ਼ਾਰ ਤੋਂ ਲਿਆਉਣ ਦੀ ਲੋੜ ਹੈ। ਸਿਰਫ ਦੋ ਤਿੰਨ ਚੀਜ਼ਾਂ ਹੈ ਜਿਹੜੀਆਂ ਕਿ ਉਹ ਆਪਣੇ ਘਰ ਦੇ ਵਿੱਚ ਹੀ ਹੁੰਦੀਆਂ ਨੇ ਤੇ ਉਹਦੇ ਨਾਲ ਆਪਾਂ ਬੜੀ ਹੀ ਆਸਾਨੀ ਦੇ ਨਾਲ ਜਿਹੜਾ ਵਾ ਆਪਣਾ ਵਾਸ਼ਰੂਮ ਹੈ ਸਾਰੇ ਦਾ ਸਾਰਾ ਜਿਹੜਾ ਆਪਾਂ ਕਲੀਨ ਕਰ ਸਕਦੇ ਹਾਂ ਤੇ ਉਹ 'ਤੇ ਜਿੱਦੀ ਤੋਂ ਜਿੱਦੀ ਜਿਹੜੇ ਦਾਗ ਲੱਗੇ ਹੁੰਦੇ ਆ ਉਹ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਜਿਹੜੇ ਲਾਹ ਸਕਦੇ ਹਾਂ। ਤੇ ਦੋਸਤੋ, ਜੇ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਇਸ ਟਿਪ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਹੋਰਾਂ ਤੱਕ ਵੀ ਜਾ ਸਕੇ ਤੇ ਹੋਰ ਲੋਕੀ ਵੀ ਇਹਦਾ ਲਾਭ ਉਠਾ ਸਕਣ। ਤੇ ਦੋਸਤੋ, ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੇ ਇਨਫੋਰਮੇਟਿਵ ਤੇ ਮੋਟੀਵੇਸ਼ਨਲ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਹੋਰਾਂ ਲੋਕਾਂ ਤੋਂ ਵੀ ਕਰਵਾਓ। ਧੰਨਵਾਦ।